ਨਾਮ pinky Dhaliwal case ਦੇ ਵਿੱਚ ਕੱਲ ਜਿੱਥੇ pinky Dhaliwal ਨੂੰ ਬੇਲ ਮਿਲੀ ਹੈ, ਅੱਜ ਇਸ ਮੁੱਦੇ ਉੱਤੇ ਅਸੀਂ resham Singh anmol ਨਾਲ ਗੱਲਬਾਤ ਕਰਾਂਗੇ। ਰੇਸ਼ਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਕਿ ਬਹੁਤ ਚਿਰ ਤੋਂ, ਅ, ਕੁਝ ਦਿਨਾਂ ਤੋਂ ਇਹ ਮੁੱਦਾ ਕਾਫੀ ਭਖਿਆ ਹੋਇਆ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਜਿੱਥੇ ਸੁਨੰਦਾ ਸ਼ਰਮਾ ਨੇ ਇਲਜ਼ਾਮ ਲਗਾਏ pinky Dhaliwal ਹੁਣਾਂ ਤੇ ਕਿ ਇਹਨਾਂ ਨੇ ਮੈਨੂੰ, ਅ, ਮੇਰਾ ਮੈਨੂੰ ਕਦੀ ਪੈਸੇ ਨਹੀਂ ਦਿੱਤੇ ਮੇਰੀ ਕਮਾਈ ਦੇ, ਜੋ ਵੀ ਮੈਂ ਮਿਹਨਤ ਕੀਤੀ ਹੈ ਇਹਨਾਂ ਨੇ ਆਪਣੇ ਘਰ ਭਰੇ।
ਹਾਂ।
ਤੁਸੀਂ ਸਾਰੀ ਚੀਜ਼ਾਂ ਤੋਂ ਵਾਕਿਫ ਹੋ। ਔਰ ਉਸ ਤੋਂ ਬਾਅਦ pinky Dhaliwal ਦੀ ਗ੍ਰਿਫਤਾਰੀ ਹੁੰਦੀ ਹੈ, ਪਰ ਬੀਤੇ ਦਿਨ ਹੀ ਉਹਨਾਂ ਨੂੰ ਬੇਲ ਜਿਹੜੀ ਹੈ ਦਿੱਤੀ ਜਾਂਦੀ ਹੈ। ਸੋ ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਤੁਸੀਂ ਤਾਂ ਇੰਡਸਟਰੀ ਦਾ ਜਿਹੜਾ ਹੈ ਆਪਣਾ ਅ, ਬਹੁਤ ਵੱਡੇ ਅ, ਇੱਕ ਹਿੱਸੇ ਦੇ ਵਿੱਚੋਂ ਤੁਸੀਂ ਵੀ ਆਉਂਦੇ ਹੋ, ਬਹੁਤ ਚਿਰ ਤੋਂ ਇੰਡਸਟਰੀ ਦਾ ਪਾਰਟ ਹੋ, ਤੁਸੀਂ ਕਿ- ਕਿੱਦਾਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਅ, ਪਹਿਲੀ ਗੱਲ ਤਾਂ ਸੁਨੰਦਾ ਇੱਕ ਬੜੀ ਪਿਆਰੀ ਲੜਕੀ ਹੈ ਔਰ ਮੇਰੀ ਛੋਟੀ ਭੈਣ ਦੀ ਤਰ੍ਹਾਂ ਹੈ ਉਹ।
ਜੀ।
ਔਰ ਪਿੰਕੀ ਭਾਜੀ ਦਾ ਵੀ ਕਾਫੀ ਸਤਿਕਾਰ ਹੈ ਇੰਡਸਟਰੀ ਦੇ ਵਿੱਚ, ਉਹ ਵੀ ਕਾਫੀ ਸੀਨੀਅਰ ਨੇ, ਸਾਡੇ ਪਿਓਾਂ ਵਰਗੇ ਨੇ। ਮੈਂ ਕਈ ਵਾਰ ਫੰਕਸ਼ਨ ਤੇ ਮਿਲਿਆ, ਬੜੀ ਅੱਛੀ ਲੜਕੀ ਹੈ ਔਰ ਮੈਨੂੰ ਹਮੇਸ਼ਾ ਪੋਜ਼ਿਟਿਵ ਵਾਈਬ ਆਈ ਆ ਉਹਦੇ ਤੋਂ।
ਜੀ।
ਔਰ ਜਦੋਂ ਆਪਾਂ ਉਹਨਾਂ ਦੇ ਕਰੀਅਰ ਦੀ ਗੱਲ ਕਰਦੇ ਹਾਂ, ਪਿਛਲੇ ਸੱਤ ਅੱਠ ਸਾਲਾਂ 'ਚ ਜਿੰਨਾ ਵੀ ਸੁਨੰਦਾ ਨੇ ਗਾਇਆ ਹੈ, ਮੈਂ ਇੱਕ ਚੀਜ਼ ਦੇਖੀ ਹੈ ਕਿ ਉਹਨਾਂ ਦੇ ਜਿੰਨੇ ਵੀ ਵੀਡੀਓਜ਼ ਹੈਗੇ ਹੈ ਜਾਂ ਉਹ ਲਿਰਿਸਿਸਟ ਹੈ ਜਾਂ ਮਿਊਜ਼ਿਕ ਡਾਇਰੈਕਟਰ ਹੈ, ਉਹ ਹਮੇਸ਼ਾ ਵੱਡੇ ਬੰਦੇ ਰਹੇ ਹੈ, ਹਨਾ।
ਜੀ। ਜੀ। ਹੂੰ।
ਚਾਹੇ ਜਾਨੀ ਹੋਵੇ, ਬੀ ਪ੍ਰੈਕ ਦਾ ਮਿਊਜ਼ਿਕ ਹੈ, ਜਾਨੀ ਸਭ ਤੋਂ ਮਹਿੰਗਾ ਰਾਈਟਰ ਹੈ, ਬੀ ਪ੍ਰੈਕ ਬਹੁਤ ਮਿਊ- ਮਹਿੰਗਾ ਮਿਊਜ਼ਿਕ ਡਾਇਰੈਕਟਰ ਹੈ।
ਬਿਲਕੁਲ। ਜੀ।
ਔਰ ਈਵਨ ਕਿ ਅਰਵਿੰਦਰ ਖੈਰਾ ਜੀ ਜਿਹੜੇ ਵੀਡੀਓ ਡਾਇਰੈਕਟਰ ਨੇ, ਉਹ ਵੀ ਸਭ ਤੋਂ ਮਹਿੰਗੇ ਵੀਡੀਓ ਡਾਇਰੈਕਟਰ ਨੇ।
ਖੈਰਾ ਵੀਡੀਓ ਬਿਲਕੁਲ।
ਜਾਂ ਹੋਰ ਵੀ ਵੀਡੀਓਜ਼ ਮੈਂ ਸੁਨੰਦਾ ਦੇ ਵੇਖੇ ਆ, ਚਾਹੇ ਉਹ ਨਵਾਜ਼ੁਦੀਨ ਦੇ ਨਾਲ ਆਇਆ ਹੋਵੇ, ਜੀ ਜੀ, ਜਾਂ ਦੇਵ ਖਰੋੜ ਜੀ ਦੇ ਨਾਲ, ਜਾਂ ਹੋਰ ਵੀ ਕਾਫੀ, ਇਹਨਾਂ ਦਾ ਜਿੰਨਾ ਵੀ ਕੰਮ ਆ ਉਹ ਕਾਫੀ ਮਹਿੰਗੇ ਬਜਟ ਦਾ ਰਿਹਾ ਔਰ I think ਉਹ ਸਾਰਾ ਪੈਸਾ ਪ੍ਰੋਡਿਊਸਰ ਦਾ ਹੀ ਹੁੰਦਾ।
ਕੋਲੈਬਸ ਜਿਹੜੀਆਂ ਸੀਗੀਆਂ, ਬਿਲਕੁਲ। ਜਾਂ ਸੋਨੂ ਸੂਦ ਨਾਲ। ਹੂੰ। ਜੀ। ਹੂੰ ਹੂੰ।
ਔਰ ਇੱਕ ਮੈਂ ਇੰਟਰਵਿਊ ਪਿੱਛੇ ਜਿਹੇ ਦੇਖ ਰਿਹਾ ਸੀਗਾ ਸੋਨਮ ਬਾਜਵਾ ਜੀ ਦੇ ਨਾਲ ਸੁਨੰਦਾ ਗੁੜੀਆ ਦੀ, ਉਹਦੇ ਤੇ ਉਹ ਬੜੀ ਖੁਸ਼ ਨਜ਼ਰ ਆ ਰਹੀ ਹੈ ਔਰ I think emotional ਵੀ ਹੋ ਰਹੀ ਹੈ ਪਿੰਕੀ ਜੀ ਦੀ ਫੈਮਿਲੀ ਨੂੰ ਲੈ ਕੇ, ਉਹਨਾਂ ਦੀ ਵਾਈਫ ਨੂੰ ਲੈ ਕੇ।
ਜੀ। ਹੂੰ ਹੂੰ। ਗੱਲ ਕਰਦੇ ਹੋਏ। ਹੂੰ।
ਹਾਂਜੀ, ਤੇ ਮੈਨੂੰ ਲੱਗ ਨਹੀਂ ਰਿਹਾ ਸੀਗਾ ਕਿਉਂਕਿ ਪਿਛਲੇ ਪੰਜ ਛੇ ਸਾਲਾਂ 'ਚ ਜਿੰਨਾ ਵੀ ਉਹਦਾ ਕੈਰੀਅਰ ਰਿਹਾ ਹੈ ਬੜਾ ਵਧੀਆ ਰਿਹਾ ਸਾਰਾ ਹੀ, ਔਰ ਬਹੁਤ ਪੈਸਾ ਵੀ ਖਰਚਿਆ ਜਾਂਦਾ ਆਰਟਿਸਟ ਦੇ ਉੱਤੇ ਔਰ ਪਿੰਕੀ ਜੀ ਨੇ ਖਰਚਿਆ।
ਹੂੰ। ਜੀ।
ਮੈਨੂੰ ਰਾਈਟ ਨਾਓ ਲੱਗਦਾ ਹੈ ਕਿ ਕੋਈ ਇਹਨਾਂ ਦੀ ਪਰਸਨਲ ਆਪਸ ਦੇ ਵਿੱਚ ਪ੍ਰੋਬਲਮ ਇਹ ਹੋ ਸਕਦੀ ਹੈ।
Being a part of industry ਤੁਹਾਨੂੰ ਇੱਦਾਂ ਫੀਲ ਹੋ ਰਿਹਾ ਕਿ ਕੁਝ ਪਰਸਨਲ ਚੀਜ਼ਾਂ।
ਮੈਨੂੰ ਹਾਂਜੀ, ਇੱਕ ਤਾਂ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਪਲੀਜ਼ ਜੱਜ ਨਾ ਬਣੋ।
ਜੀ।
ਇਕੱਲੇ ਇਸ ਕੇਸ ਦੀ ਗੱਲ ਨਹੀਂ ਮੈਂ ਕਹਿ ਰਿਹਾ, ਕੋਈ ਵੀ ਗੱਲ ਹੁੰਦੀ ਹੈ ਜਦੋਂ ਤੱਕ ਦੋਵੇਂ ਪੱਖ ਬਾਹਰ ਨਹੀਂ ਆਉਂਦੇ ਸਾਨੂੰ ਇਮੋਸ਼ਨਲ ਇੱਕਦਮ ਹੋਣਾ ਚਾਹੀਦਾ ਔਰ ਜੱਜਮੈਂਟਲ ਨਹੀਂ ਇੱਕਦਮ ਹੋ ਜਾਣਾ ਚਾਹੀਦਾ ਕਿ ਆਪਾਂ ਇੱਕ ਇੱਕ ਸੈਕਿੰਡ ਦੇ ਅੰਦਰ ਜੱਜ ਬਣ ਜਾਈਏ, ਇੱਕ ਧਿਰ ਨੂੰ ਮਾੜਾ ਆਖੀਏ।
ਹੂੰ।
ਦੋਵੇਂ ਜਦੋਂ ਬਾਹਰ ਪੱਖ ਆਉਣਗੇ ਹੌਲੀ ਹੌਲੀ ਤਾਂ ਸੱਚਾਈ ਸਾਡੇ ਸਾਹਮਣੇ ਆਏਗੀ। ਤੇ ਫਿਲਹਾਲ ਮੈਨੂੰ ਲੱਗਦਾ ਇਹਨਾਂ ਦੀ ਆਪਸ ਕੋਈ ਪਰਸਨਲ ਕੋਈ ਪ੍ਰੋਬਲਮ ਹੋਈ ਹੈ, ਹੋ ਸਕਦਾ ਜਾਂ ਕੋਈ ਤੀਜਾ ਬੰਦਾ ਕਿਸੇ ਦੀ ਇੰਟਰਫੇਰੈਂਸ ਹੋਈ ਹੈ, ਉਹ ਆਪਾਂ ਹਜੇ ਕੁਝ ਕਹਿ ਨਹੀਂ ਸਕਦੇ।
ਜੀ।
ਪਰ ਪਰ ਦੋਵੇਂ ਅੱਛੇ ਜੀ।
ਪਰ ਬਿਲਕੁਲ, ਪਰ ਰੇਸ਼ਮ ਜੀ ਤੁਸੀਂ ਕਿਉਂਕਿ।